ਜਿੱਥੇ ਮਾਲਵੇ ਦੇ ਵਿੱਚ ਪੱਤਰਕਾਰਾਂ ਤੇ ਹੋਏ ਪਰਚੇ ਦੇ ਖਿਲਾਫ ਲੋਕ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਹੁਣ ਮਾਝੇ ਅਤੇ ਦੁਆਬੇ ਦੇ ਲੋਕ ਵੀ ਸੜਕਾਂ ਤੇ ਆ ਗਏ ਨੇ।
ਜਿਹੜੀ ਇਹ ਸੱਤਾ ਧਿਰ ਜਿਹੜੀ ਇਹ ਗੱਲ ਕਹਿ ਕੇ ਆਈ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ, ਸੱਤਾ ਦੇ ਵਿੱਚ ਅਸੀਂ ਆਵਾਂਗੇ, ਆਮ ਲੋਕਾਂ ਦੀ ਸਰਕਾਰ ਆਊਗੀ ਤੇ ਉਦੋਂ ਕਿਸੇ ਨੂੰ ਵੀ ਰੋਸ ਪ੍ਰਦਰਸ਼ਨ, ਰੋਸ ਧਰਨੇ ਨਹੀਂ ਦੇਣੇ ਪੈਣਗੇ, ਪਰੰਤੂ ਤੁਹਾਨੂੰ ਪਤਾ ਕਿ ਪਹਿਲੇ ਦਿਨ ਤੋਂ ਜਦੋਂ ਦੀ ਅਪ੍ਰੈਲ ਤੋਂ ਸਰਕਾਰ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਸਰਕਾਰ ਬਣੀ ਹੈ ਤੇ ਪਹਿਲੇ ਦਿਨ ਤੋਂ ਹੀ ਜਿਹੜੀ ਹੈਗੀ ਆ ਲੋਕ ਸੜਕਾਂ ਤੇ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ, ਜਿੰਨੇ ਵੀ ਹੈਗੇ ਸਾਰੇ ਸੜਕਾਂ ਦੇ ਉੱਤੇ ਆ। ਸਾਡੇ ਬਾਈ ਮਿੰਟੂ ਗੁਰਸਰੀਏ ਨੇ ਇੱਕੋ ਹੀ ਸਵਾਲ ਕੀਤਾ ਸੀ ਕਿ ਇਹਨੇ ਜਿਹੜਾ ਹੈਗਾ ਵਾ ਜਿਹੜਾ ਗੱਡਾ ਕਿਹਨੇ ਬਣਾਇਆ ਹੋਇਆ, ਘੋੜਾ ਰੇੜਾ ਕਿਹਨੇ ਬਣਾਇਆ ਹੋਇਆ, ਜਿਹੜਾ ਭੱਠੇ ਵਾਲਾ ਰੇੜਾ ਕਿਹਨੇ ਬਣਾਇਆ ਹੋਇਆ, ਐਡਾ ਕੁ ਸਵਾਲ ਕਰਦੇ ਉਹਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ। ਸਾਡੇ ਵੀਰ ਮਨਜਿੰਦਰ ਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ। ਜਿਹੜੇ ਸਾਡੇ ਗੋਇਲ ਸਾਹਿਬ ਨੇ, ਜਿਹੜੇ ਆਰਟੀਆਈ ਐਕਟਿਵਿਸਟ ਨੇ, ਉਹਨਾਂ ਉੱਪਰ ਪਰਚੇ ਦਰਜ ਕੀਤੇ ਸਿਰਫ ਇੱਕ ਸਵਾਲ ਕਰਨ ਦੇ ਉੱਪਰ। ਹੁਣ ਸਾਡੇ ਆਵਾਜ਼ ਵੀ ਜਿਹੜੀ ਬੰਦ ਕੀਤੀ ਜਾਊਗੀ। ਉੱਨੀ ਤਰੀਕ ਦਿਨ ਸੋਮਵਾਰ ਨੂੰ ਪੀਏਪੀ ਚੌਂਕ ਪੱਕੇ ਤੌਰ ਤੇ ਬੰਦ ਕਰਾਂਗੇ।
ਕਿੰਨੇ ਦਿਨਾਂ ਵਾਸਤੇ ਜੀ ਉੱਥੇ ਮੋਰਚਾ ਲੱਗੂਗਾ?
ਉਹ ਪੱਕੇ ਤੌਰ ਤੇ ਬੰਦ ਕਰਾਂਗੇ ਜਿੰਨ ਚਿਰ ਸਾਡਾ ਮਸਲਾ ਹੱਲ। ਉੱਨੀ ਉੱਨੀ ਜਨਵਰੀ ਦੋ ਦਿਨ ਸੋਮਵਾਰ ਤੋਂ।
ਸਵਾਗਤ ਹੈ ਜੀ ਤੁਹਾਡਾ SDTV ਤੇ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਢਿਲਵਾਂ ਟੋਲ ਪਲਾਜ਼ਾ ਤੇ ਪਹੁੰਚੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਆਹ ਕਿਸਾਨ ਪਹੁੰਚੇ ਨੇ। ਪੱਤਰਕਾਰਾਂ ਤੇ ਹੋਏ ਪਰਚੇ ਦੇ ਖਿਲਾਫ ਇਹ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਨੇ। ਇੱਕ ਪਾਸੇ ਜਿੱਥੇ ਮਾਲਵੇ ਦੇ ਵਿੱਚ ਪੱਤਰਕਾਰਾਂ ਤੇ ਹੋਏ ਪਰਚੇ ਦੇ ਖਿਲਾਫ ਲੋਕ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਹੁਣ ਮਾਝੇ ਤੇ ਦੁਆਬੇ ਦੇ ਲੋਕ ਵੀ ਸੜਕਾਂ ਤੇ ਆ ਗਏ ਨੇ। ਇਹ ਗੁਰਦੀਪ ਸਿੰਘ ਭੰਡਾਲ ਪੰਜਾਬ ਕਿਸਾਨ ਯੂਨੀਅਨ ਬਾਗੀ ਤੋਂ ਸਾਡੇ ਨਾਲ ਨੇ। ਇਹ ਭੰਡਾਲ ਸਾਹਿਬ, ਕਿਉਂ ਸੜਕਾਂ ਤੇ ਆਉਣਾ ਪੈ ਗਿਆ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀ ਇਹ ਸੱਤਾ ਧਿਰ ਜਿਹੜੀ ਇਹ ਗੱਲ ਕਹਿ ਕੇ ਆਈ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ, ਸੱਤਾ ਦੇ ਵਿੱਚ ਅਸੀਂ ਆਵਾਂਗੇ, ਆਮ ਲੋਕਾਂ ਦੀ ਸਰਕਾਰ ਆਊਗੀ ਤੇ ਉਦੋਂ ਕਿਸੇ ਨੂੰ ਵੀ ਰੋਸ ਪ੍ਰਦਰਸ਼ਨ, ਰੋਸ ਧਰਨੇ ਨਹੀਂ ਦੇਣੇ ਪੈਣਗੇ, ਪਰੰਤੂ ਤੁਹਾਨੂੰ ਪਤਾ ਕਿ ਪਹਿਲੇ ਦਿਨ ਤੋਂ ਜਦੋਂ ਦੀ ਅਪ੍ਰੈਲ ਤੋਂ ਸਰਕਾਰ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਸਰਕਾਰ ਬਣੀ ਹੈ ਤੇ ਪਹਿਲੇ ਦਿਨ ਤੋਂ ਹੀ ਜਿਹੜੀ ਹੈਗੀ ਆ ਲੋਕ ਸੜਕਾਂ ਤੇ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ, ਜਿੰਨੇ ਵੀ ਹੈਗੇ ਸਾਰੇ ਸੜਕਾਂ ਦੇ ਉੱਤੇ ਆ। ਸੋ ਅੱਜ ਦਾ ਜਿਹੜਾ ਮੁੱਦਾ ਸੀਗਾ, ਮੇਨ ਮੁੱਦਾ ਸੀਗਾ ਕਿ ਤਿੰਨ ਮੁੱਖ ਮੰਗਾਂ। ਇੱਕ ਤਾਂ ਜਿਹੜੇ ਸਾਡੇ ਭਾਰਤ ਦੇ ਜਿਹੜੇ ਸੰਵਿਧਾਨ ਅਨੁਸਾਰ ਜਿਹੜੇ ਚੌਥੇ ਥੰਮ ਗਿਣੇ ਜਾਂਦੇ ਆ ਪੱਤਰਕਾਰ, ਸਾਡਾ ਭਾਈਚਾਰਾ, ਜਿਹੜੀ ਕਿ ਫਰੀਡਮ ਆਫ ਸਪੀਚ ਦਾ ਜਿਹੜਾ ਸਾਨੂੰ ਅਧਿਕਾਰ ਦਿੱਤਾ ਗਿਆ ਤੇ ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ ਤੇ ਇੱਕੀ ਦੇ ਤਹਿਤ ਜਿਹੜਾ ਹੈਗਾ ਸਵਾਲ ਕਰਨ ਦੇ ਉੱਤੇ ਵੀ ਜਿਹੜੇ ਪੰਜਾਬ ਸਰਕਾਰ ਵੱਲੋਂ ਪਰਚੇ ਕੀਤੇ ਗਏ, ਉਹਨਾਂ ਨੂੰ ਲੈ ਕੇ। ਦੂਸਰਾ ਜਿਹੜਾ ਹੈਗਾ ਇਹ ਜਿਹੜਾ ਸਾਡੀ ਨੌਜਵਾਨ, ਖਾਸ ਕਰਕੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਜਿਹੜੇ ਚੇਅਰਮੈਨ ਨੇ ਬਾਈ ਨਛੱਤਰ ਸਿੰਘ, ਉਹਨਾਂ ਦੇ ਉੱਪਰ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਆ, ਉਸ ਸੰਬੰਧੀ ਦੇ ਜਿਹੜਾ ਤੀਸਰਾ ਜਿਹੜਾ ਪਿਛਲੇ ਨੱਬੇ ਦਿਨਾਂ ਦੇ ਵਿੱਚ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਨੱਬੇ ਦਿਨਾਂ ਦੇ ਵਿੱਚ ਲਗਭਗ ਛੱਬੀ ਸਤਾਈ ਜਿਹੜੇ ਫੇਕ ਐਨਕਾਊਂਟਰ ਕੀਤੇ ਗਏ ਆ, ਉਹਨਾਂ ਫੇਕ ਐਨਕਾਊਂਟਰਾਂ ਦੇ ਜਿਹੜੇ ਹੈਗਾ ਵਿਰੋਧ ਦੇ ਵਿੱਚ ਜਿਹੜਾ ਅੱਜ ਦਾ ਰੋਸ
ਫੇਕ ਐਨਕਾਊਂਟਰ ਕਿਉਂ ਕਹਿ ਰਹੇ ਹੋ? ਫੇਕ ਦਾ ਦਾਅਵਾ ਤੁਸੀਂ ਕਿਉਂ ਕਰ ਰਹੇ ਹੋ ਜੀ?
ਦੇਖੋ ਜੀ, ਫੇਕ ਇਹ ਆ ਕਿ ਜਿੰਨੀਆਂ ਵੀ ਜਿਹੜੀਆਂ ਛੱਬੀ ਸਤਾਈ ਸਟੋਰੀਆਂ ਅਸੀਂ ਪੜ੍ਹੀਆਂ ਵਾ, ਜਿੰਨੇ ਵੀ ਆਰਟੀਕਲ ਚਾਹੇ ਉਹ ਅਖਬਾਰਾਂ ਦੇ ਵਿੱਚ ਪੜ੍ਹੇ ਆ, ਖਬਰਾਂ ਦੇਖੀਆਂ ਨੇ ਜਾਂ ਸੋਸ਼ਲ ਮੀਡੀਆ ਦੇ ਉੱਪਰ ਦੇਖਿਆ ਏ, ਉਹਦੇ ਵਿੱਚ ਇੱਕੋ ਹੀ ਆ ਕਿ ਇੱਕੋ ਹੀ ਕਹਾਣੀ ਜਿਹੜੀ ਪੰਜਾਬ ਪੁਲਿਸ ਵੱਲੋਂ ਦੱਸੀ ਜਾ ਰਹੀ ਆ ਕਿ ਅਸੀਂ ਮੁਲਜ਼ਮ ਨੂੰ ਫੜਿਆ, ਉਹਦੇ ਹੱਥ ਕੜੀਆਂ ਲੱਗੀਆਂ ਹੁੰਦੀਆਂ ਸੀ। ਜਦੋਂ ਅਸੀਂ ਅਸਲਾ ਰਿਕਵਰ, ਹਾਂ, ਉਹ ਜਦੋਂ ਆਪਣਾ ਰਿਕਵਰ ਕਰਨ ਗਿਆ, ਜਦੋਂ ਟੋਆ ਪੱਟਿਆ, ਹੁਣ ਤੁਸੀਂ ਮੈਨੂੰ ਦੱਸੋ ਕਿ ਟੋਏ ਦੇ ਵਿੱਚ ਜਿਹੜਾ ਹੈਗਾ ਕੋਈ ਪਿਸਟਲ ਜਿਹੜਾ ਹੈਗਾ ਵਾ ਉਹ ਲੋਡ ਕਰਕੇ ਰੱਖਦਾ ਹੁੰਦਾ ਕਿ ਜਦੋਂ ਉਹਨਾਂ ਨੇ ਟੋਆ ਪੱਟਿਆ।
ਹੁਣ ਉਹ ਹਮਲਾ ਕਰ ਦਿੰਦਾ ਅੱਗੇ। ਅੱਛਾ, ਚਲੋ ਇਹ ਫੇਕ ਐਨਕਾਊਂਟਰਸ ਨੂੰ ਲੈ ਕੇ ਹੋ ਗਈ, ਹੋਰ ਤੁਹਾਡੀਆਂ ਕਿਹੜੀਆਂ ਮੰਗਾਂ ਨੇ ਜੀ?
ਹਾਂਜੀ, ਇਹ ਤਿੰਨ ਮੁੱਖ ਮੰਗਾਂ ਜਿਹੜੀਆਂ ਹੈਗੀਆਂ ਉਹ ਤਾਂ ਹੈਗੀਆਂ ਹੈਗੀਆਂ ਵਾ, ਬਾਕੀ ਨਾਲ ਬਿਜਲੀ ਦਾ ਮੁੱਦਾ ਜਿਹੜਾ ਟੋਲ ਟੈਕਸਾਂ ਦੇ ਉੱਪਰ ਜਿਹੜਾ ਹੈਗਾ ਬੂਥਲੈਸ ਕੀਤਾ ਜਾ ਰਿਹਾ ਟੋਲ ਨੂੰ, ਉਸ ਸੰਬੰਧੀ ਜਿਹੜੀਆਂ ਕਿਸਾਨੀ ਮੰਗਾਂ। ਪਰ ਮੇਨ ਜਿਹੜੀਆਂ ਸਾਡੀਆਂ ਅੱਜ ਦੀਆਂ ਤਿੰਨ ਮੰਗਾਂ, ਮੁੱਖ ਮੰਗਾਂ ਜਿਹੜਾ ਸਾਡਾ ਪੱਤਰਕਾਰੀ ਤੇ ਭਾਈਚਾਰੇ ਤੇ ਪਰਚਾ, ਫੇਕ ਐਨਕਾਊਂਟਰ ਤੇ ਨੌਜਵਾਨਾਂ ਤੇ ਨਜਾਇਜ਼ ਪਰਚੇ।
ਅੱਛਾ, ਹੁਣ ਪੱਤਰਕਾਰ ਭਾਈਚਾਰੇ ਤੇ ਜਿਹੜਾ ਪਰਚਾ ਹੋਇਆ ਉਹਨੂੰ ਲੈ ਕੇ ਕਿਸਾਨ ਜਥੇਬੰਦੀਆਂ 'ਚ ਰੋਸ ਕਿੰਨਾ ਗਿਆ ਜੀ?
ਹਾਂਜੀ,
ਜਿਹੜਾ ਪੱਤਰਕਾਰਾਂ ਤੇ ਪਰਚਾ ਹੋ ਗਿਆ ਉਹਨੂੰ ਰੋਸ।
ਦੇਖੋ ਬਹੁਤ ਜ਼ਿਆਦਾ, ਅਸੀਂ ਤਾਂ ਪਹਿਲੇ ਦਿਨ ਹੀ ਸਾਰੀਆਂ ਤੁਸੀਂ ਉਹ ਖਬਰਾਂ ਪੜ੍ਹੀਆਂ ਹੋਣੀਆਂ, ਅਸੀਂ ਪਹਿਲੇ ਦਿਨ ਹੀ ਇਹ ਜਿਹੜਾ ਹੈਗਾ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ ਸੀਗਾ ਕਿ ਭਾਈ ਜਿਹੜਾ ਹੈਗਾ ਵਾ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਉਹ ਸਾਡੀ ਆਵਾਜ਼ ਜਿਹੜਾ ਹੈਗਾ ਆ ਦੁਨੀਆ ਦੇ ਵਿੱਚ ਪਹੁੰਚਾਉਂਦਾ ਵਾ, ਦੁਨੀਆ ਦੇ ਵਿੱਚ ਸਾਡੀ ਆਵਾਜ਼ ਪਹੁੰਚਾਉਂਦਾ, ਜਿੱਥੇ ਵੀ ਕਿਸਾਨ ਮਜ਼ਦੂਰ ਕੋਈ ਰੋਸ ਮਾਰਚ ਕਰਦੇ ਆ ਉੱਥੇ ਜਿਹੜਾ ਆਵਾਜ਼ ਪਹੁੰਚਾਉਂਦਾ ਹੈ। ਸੋ ਇਹਨਾਂ ਦੇ ਉੱਪਰ ਜਿਹੜੇ ਪਰਚੇ ਦਰਜ ਕੀਤੇ ਜਾ ਰਹੇ ਉਹ ਬਿਲਕੁਲ ਨਜਾਇਜ਼ ਨੇ, ਕਿਉਂਕਿ ਸਵਾਲ ਕੀ ਸੀਗਾ ਕਿ ਭਾਈ ਜਦੋਂ ਜਾਪਾਨ ਦੌਰੇ ਉੱਤੇ ਭਗਵੰਤ ਮਾਨ ਸੀਗਾ ਤੇ ਉਦੋਂ ਜਿਹੜਾ ਜਹਾਜ਼ ਦੇ ਝੂਟੇ ਕੌਣ ਲੈਂਦਾ ਰਿਹਾ? ਸਾਡੇ ਬਾਈ ਮਿੰਟੂ ਗੁਰਸਰੀਏ ਨੇ ਇੱਕੋ ਹੀ ਸਵਾਲ ਕੀਤਾ ਸੀ ਕਿ ਇਹਨੇ ਜਿਹੜਾ ਹੈਗਾ ਵਾ ਜਿਹੜਾ ਗੱਡਾ ਕਿਹਨੇ ਬਣਾਇਆ ਹੋਇਆ, ਘੋੜਾ ਰੇੜਾ ਕਿਹਨੇ ਬਣਾਇਆ ਹੋਇਆ, ਜਿਹੜਾ ਭੱਠੇ ਵਾਲਾ ਰੇੜਾ ਕਿਹਨੇ ਬਣਾਇਆ ਹੋਇਆ, ਐਡਾ ਕੁ ਸਵਾਲ ਕਰਦੇ ਉਹਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ। ਸਾਡੇ ਵੀਰ ਮਨਜਿੰਦਰ ਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ, ਜਿਹੜੇ ਸਾਡੇ ਗੋਇਲ ਸਾਹਿਬ ਨੇ ਜਿਹੜੇ ਆਰਟੀ ਐਕਟਿਵਿਸਟ ਨੇ ਉਹਨਾਂ ਉੱਪਰ ਪਰਚੇ ਦਰਜ ਕੀਤੇ, ਸਿਰਫ ਇੱਕ ਸਵਾਲ ਕਰਨ ਦੇ ਉੱਪਰ। ਹੁਣ ਸਾਡੇ ਆਵਾਜ਼ ਵੀ ਜਿਹੜੀ ਬੰਦ ਕੀਤੀ ਜਾਊਗੀ। ਸੋ ਇਸ ਸੰਬੰਧੀ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀਗਾ।
ਅੱਛਾ, ਹੁਣ ਪਰਚਾ ਰੱਦ ਕਰਨ ਨੂੰ ਲੈ ਕੇ ਤੁਹਾਡੀ ਮੰਗ ਹੈ ਜੀ?
ਹਾਂ, ਪਰਚਾ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਇਨਕੁਆਰੀਆਂ ਸਾਡੀਆਂ ਲੈ ਲਈਆਂ ਨੇ ਪੰਜਾਬ ਪੁਲਿਸ ਨੇ।
ਪਰਚਾ ਰੱਦ
ਅਸੀਂ ਦਸ ਦਿਨ ਦਾ ਟਾਈਮ ਦਿੱਤਾ ਏ, ਉੱਨੀ ਤਰੀਕ ਤੱਕ ਦਾ ਟਾਈਮ ਹੈ। ਪ੍ਰਸ਼ਾਸਨ ਨੂੰ ਲਿਖਤੀ ਰੂਪ 'ਚ ਪ੍ਰਸ਼ਾਸਨ ਅਧਿਕਾਰੀ ਪਹੁੰਚ ਚੁੱਕੇ ਨੇ, ਅਸੀਂ ਇਹਨਾਂ ਨੂੰ ਉੱਨੀ ਤਰੀਕ ਤੱਕ ਦਾ ਟਾਈਮ ਦਿੰਨੇ ਆ। ਜੇਕਰ ਦਸਾਂ ਦਿਨਾਂ ਦੇ ਵਿੱਚ ਉਹ ਇਨਕੁਆਰੀਆਂ ਕੰਪਲੀਟ ਕਰਕੇ ਨਛੱਤਰ ਸਿੰਘ ਦੇ ਉੱਪਰ ਜਿਹੜੇ ਪਰਚੇ ਦਰਜ ਹੋਏ ਆ, ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਦੇ ਉੱਪਰ ਪਰਚੇ ਦਰਜ ਹੋਏ ਆ, ਜੇਕਰ ਕੈਂਸਲ ਨਹੀਂ ਹੁੰਦੇ ਤੇ ਜਿਹੜਾ ਪੀਏਪੀ ਚੌਂਕ ਮੁਕੰਮਲ ਜਿਹੜਾ ਬੰਦ ਕੀਤਾ ਜਾਊਗਾ ਤੇ ਜਿਹੜੇ ਉਹਦੇ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜਲੰਧਰ ਪ੍ਰਸ਼ਾਸਨ, ਕਪੂਰਥਲਾ ਪ੍ਰਸ਼ਾਸਨ, ਪੰਜਾਬ ਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਊਗਾ। ਉੱਨੀ ਤਰੀਕ ਦਿਨ ਸੋਮਵਾਰ ਨੂੰ ਪੀਏਪੀ ਚੌਂਕ ਪੱਕੇ ਤੌਰ ਤੇ ਬੰਦ ਕਰਾਂਗੇ।
ਕਿੰਨੇ ਦਿਨਾਂ ਵਾਸਤੇ ਜੀ ਉੱਥੇ ਮੋਰਚਾ ਲੱਗੂਗਾ?
ਉਹ ਪੱਕੇ ਤੌਰ ਤੇ ਬੰਦ ਕਰਾਂਗੇ ਜਿੰਨ ਚਿਰ ਸਾਡਾ ਮਸਲਾ ਹੱਲ।
ਉੱਨੀ ਤਰੀਕ
ਉੱਨੀ ਉੱਨੀ ਜਨਵਰੀ ਦੋ ਦਿਨ ਸੋਮਵਾਰ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਬਾਈ ਜੀ ਬਹੁਤ ਬਹੁਤ।
ਧੰਨ ਧੰਨ ਧੰਨ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਕਿਸਾਨ ਆਗੂ ਗੁਰਦੀਪ ਸਿੰਘ ਭੰਡਾਲ ਦਾ। ਇਹਨਾਂ ਨੇ ਸਿੱਧੇ ਤੌਰ ਤੇ ਇਹ ਕਿਹਾ ਵੀ ਭਾਈ ਪੱਤਰਕਾਰਾਂ ਤੇ ਹੋਰ ਜਿਹੜੇ ਲੋਕ ਨੇ ਉਹਨਾਂ ਤੇ ਨਜਾਇਜ਼ ਜਿਹੜੇ ਪਰਚੇ ਹੋਏ ਨੇ, ਇਹਨਾਂ ਦਾ ਇਹ ਕਹਿਣਾ ਵੀ ਭਾਈ ਉਹ ਪਰਚੇ ਨਜਾਇਜ਼ ਨਜਾਇਜ਼ ਨੇ, ਜੋ ਰੱਦ ਨਹੀਂ ਕੀਤੇ ਜਾਂਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਲੰਧਰ ਪੀਏਪੀ ਚੌਂਕ ਜਿਹੜਾ ਉਹ ਪੱਕੇ ਤੌਰ ਤੇ ਬੰਦ ਕਰਨਗੇ, ਉੱਥੇ ਪੱਕਾ ਮੋਰਚਾ ਲਾਉਣਗੇ। ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀਆਂ ਮੰਗਾਂ ਵੱਲ ਸਰਕਾਰ ਵੱਲੋਂ ਕਦੋਂ ਗੌਰ ਕੀਤਾ ਜਾਂਦਾ ਹੈ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।